ਪਿੰਡ ਪੰਜਗਰਾਈਂ ਕਲਾਂ, ਜ਼ਿਲ੍ਹਾ ਫ਼ਰੀਦਕੋਟ, ਨੇੜੇ ਗ੍ਰੀਨ ਢਾਬਾ। ਇਹ ਪਰਾਲੀ ਦਾ ਬਹੁਤ ਵੱਡਾ ਡੰਪ ਬਣਿਆ ਹੋਇਆ ਜੋ ਪੱਚੀ ਤੋਂ ਤੀਹ ਏਕੜ ਦੇ ਵਿੱਚ ਫੈਲਿਆ ਹੋਇਆ ਹੈ। ਕੱਲ੍ਹ ਸਵੇਰੇ ਤਕਰੀਬਨ ਅੱਠ ਨੌ ਵਜੇ ਇਹ ਅੱਗ ਦੀ ਲਪੇਟ ਵਿੱਚ ਆ ਗਿਆ, ਜਿਸ ਦੇ ਵਿੱਚੋਂ ਚਾਰ ਤੋਂ ਪੰਜ ਪਲਾਟ ਪਾਇਲਟ ਆਪਣੇ ਅੱਗ ਦੀ ਲਪੇਟ ਵਿੱਚ ਆ ਗਏ ਸੀ। ਮੌਕੇ 'ਤੇ ਪਤਾ ਲੱਗਣ 'ਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਜਾਰੀ ਕੀਤੀਆਂ ਅਤੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ ਗਿਆ। ਇਸ ਅੱਗ ਨੂੰ ਬੁਝਾਉਣ ਦੇ ਲਈ ਮੌਕੇ 'ਤੇ ਬਹੁਤ ਵੱਡੇ ਪੱਧਰ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ, ਉੱਚ ਅਫਸਰ ਪਹੁੰਚੇ ਤਾਂ ਜੋ ਹਾਲਾਤ ਦੇ ਜਾਇਜ਼ੇ ਲਿੱਤੇ ਜਾ ਸਕਣ। ਪਿੰਡ ਵਾਸੀਆਂ ਨੇ, ਆਸ-ਪਾਸ ਦੇ ਪਿੰਡ ਵਾਸੀਆਂ ਨੇ ਵੀ ਅੱਗ ਨੂੰ ਬੁਝਾਉਣ ਵਿੱਚ ਬਹੁਤ ਉਮਦਾ ਮਦਦ ਕੀਤੀ ਤਾਂ ਜੋ ਉਹਨਾਂ ਦੇ ਬੱਚਿਆਂ ਨੂੰ, ਵਾਤਾਵਰਨ ਨੂੰ, ਪਸ਼ੂਆਂ ਨੂੰ ਦੂਸ਼ਿਤ ਹੋਣ ਤੋਂ ਅਤੇ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਇਹ ਅੱਗ ਲਗਾਤਾਰ ਵੱਧ ਰਹੀ ਸੀ। ਮੌਸਮ ਨੇ ਵੀ ਇਸ ਅੱਗ ਨੂੰ ਰੋਕਣ ਦੇ ਵਿੱਚ ਬਹੁਤ ਵੱਡਾ ਆਪਣਾ ਰੋਲ ਅਦਾ ਕੀਤਾ। ਤਰੇਲ ਪਈ ਹੋਈ ਸੀ, ਨਹੀਂ ਤਾਂ ਇਹ ਅੱਗ ਨੇ ਬਹੁਤ ਘਾਤਕ ਰੂਪ ਧਾਰਨ ਕਰ ਲੈਣਾ ਸੀ। ਆਸ-ਪਾਸ ਦੇ ਪਿੰਡਾਂ ਦਾ, ਪਿੰਡਾਂ ਦੇ ਲੋਕਾਂ ਦਾ ਉੱਚ ਅਧਿਕਾਰੀਆਂ ਵੱਲੋਂ ਬਹੁਤ।